ਉਸ ਸਮੇਂ ਕੀਤੀ ਜਾ ਰਹੀ ਹੈ ਜਦੋਂ ਭਾਵੇਂ ਮੁਲਾਜ਼ਮ ਹੋਵੇ ਪੈਨਸ਼ਨ ਹੋਵੇ ਤੇ ਮਾਨ ਪੱਤੇ ਤੇ ਕੰਮ ਕਰਦੇ ਹੋਣ ਇਨਸੈਂਟਿਵ ਤੇ ਕੰਮ ਕਰ ਰਹੇ ਹੋਣ ਜਦੋਂ ਸਾਰੇ ਹੀ ਆਪਣੇ ਆਪਣੇ ਆਪ ਨੂੰ ਲੁੱਟੇ ਲੁਟੇ ਮਹਿਸੂਸ ਕਰ ਰਹੇ ਨੇ ਕਿ ਇਹ ਸਰਕਾਰ ਨੇ ਲਗਾਤਾਰ ਜਿੱਥੇ ਮੁਲਾਜ਼ਮਾਂ ਤੇ ਪੈਨਸ਼ਨਾਂ ਦਾ ਲਗਾਤਾਰ ਸ਼ੋਸ਼ਣ ਕੀਤਾ ਹੈ ਉਥੇ ਲਗਾਤਾਰ ਹੀ ਜਿਹੜੇ ਲੋਕ ਆਸ ਲਈ ਬੈਠੇ ਸਕੇ ਆਪਣੇ ਬਕਾਇਆ ਦੀ ਗਿਣਤੀ ਮਿੰਤੀ ਕਰਕੇ ਬੈਠੇ ਸੀਗੇ ਉਹ ਬਕਾਏ ਉਹਨਾਂ ਦੇ ਮੈਂ ਕਹਿੰਦਾ ਠੰਡੇ ਵਸਤੇ ਚ ਪਾ ਦਿੱਤੇ ਗਏ ਨੇ ਪੈਨਸ਼ਨ ਇਹ ਕਹਿ ਰਹੇ ਸੀਗੇ ਵੀ ਸਾਡੀ ਪੇ ਕਮਿਸ਼ਨ ਦੀ ਰეკਮੈਂਡੇਸ਼ਨ ਹੈ ਵੀ 2.9 ਸਾਡਾ ਬਟੇ ਪਿਆ ਹੈ ਪਰ ਸਰਕਾਰ ਅੱਜ ਕੋ ਦੇਣ ਨੂੰ ਤਿਆਰ ਨਹੀਂ ਆਪ ਭੈਣਾ ਆਸ਼ਾ ਵਰਕਰ ਦੇ ਰੂਪ ਚ ਬੈਠੀਆਂ ਹੋਣ ਮਿੱਡੇ ਮੀਰ ਦੇ ਰੂਪ ਚ ਬੈਠੀਆਂ ਹੋਣ ਜਿਨ੍ਹਾਂ ਨੂੰ ਬੜਾ ਮਾਮੂਲੀ ਜਾਂ ਮਾਨ ਪੱਤਾ ਤੇ ਇਨਸੈਂਟਿਵ ਦੇ ਕੇ ਜਿਨ੍ਹਾਂ ਦਾ ਰੋਜ਼ਗਾਰ ਦੇ ਨਾਤੇ ਸ਼ੋਸ਼ਣ ਕੀਤਾ ਜਾ ਰਿਹਾ ਹੈ ਅੱਜ ਹਰਾਨੀ ਦੀ ਗੱਲ ਇਹ ਹੈ ਜਦੋਂ ਅਗਲਾ ਪੇ ਕਮਿਸ਼ਨ ਦੀ ਡੇਟ 1-1-26 ਤੋਂ ਆਣੀ ਹੋਵੇ ਤਾਂ ਪਹਿਲਾ ਪੇ ਕਮਿੰਦਾ ਦੂਜਾ ਹਿੱਸਾ ਜਿਹਦੇ ਤਹਿਤ ਪ੍ਰੋਵੀਡੈਂਸੀ ਦੇ ਲਾਭ ਮਿਲਣੇ ਸੀਗੇ ਜਿਹਦੇ ਤਹਿਤ ਮੈਡੀਕਲ ਫੈਸਿਲਿਟੀ ਦੇ ਲਾਭ ਮਿਲਣੇ ਸੀਗੇ ਅੱਜ ਸਰਕਾਰ ਉਹ ਵੀ ਦੇਣ ਵਾਸਤੇ ਤਿਆਰ ਨਹੀਂ ਮਹंगाई भत्ता 16% ਦੱਸ ਦੇ ਕੇ ਸਾਥੀ ਅੱਜ ਕੇਂਦਰ ਨਾਲ ਉਹ ਘੱਟ ਦਿੱਤਾ ਜਾ ਰਿਹਾ ਹੈ ਅਸੀਂ ਤਾਂ ਇਹ ਕਹੇ ਰਹੇ ਸੀਗੇ ਵੇ ਸਾਡਾ ਮਹंगाई भत्ता ਕੇਂਦਰ ਨਾਲ ਲਿੰਕ ਹੈ ਅੱਜ ਉਹਨੂੰ ਡੀਲ ਨਹੀਂ ਕੀਤਾ ਜਾ ਰਿਹਾ ਤੇ ਗਰੇ ਸਕੇਲ ਨੇ ਉਹ ਜਬਦੀ ਖੋਕ ਕੇ ਉਹਨੂੰ ਲਿੰਕ ਕੀਤਾ ਜਾ ਰਿਹਾ ਹੈ ਇਹ ਸਾਰਾ ਕੁਝ ਸਾਥੀਓ ਐਵੇਂ ਨਹੀਂ ਵਾਪਰ ਰਿਹਾ ਇਹ ਸਾਰਾ ਕੁਝ ਉਹਨਾਂ 90 99 ਦੀਆਂ ਨੀਤੀਆਂ ਹੈ ਜਿਨ੍ਹਾਂ ਨੀਤੀਆਂ ਦੀ ਚਰਚਾ 1990 99 ਚ ਹੋਇਆ ਕਰਦੀ ਸੀਗੀ ਇਹ ਨੀਤੀਆਂ ਉਧਾਰੀ ਕਰਨ ਦੀਆਂ ਨੇ ਇਹ ਨੀਤੀਆਂ ਸੰਸਾਰੀ ਕਰਨੀਆਂ ਨੇ ਨਿਜੀ ਕਰਨੀਆਂ ਨੇ ਤੇ ਕਾਰਪੋਰੇਟ ਪੱਖੀ ਨੀਤੀਆਂ ਨੇ ਅੱਜ ਸਾਡੇ ਆਧਾਰਿਆਂ ਦਾ ਅਜਾੜਾ ਕਰ ਦਿੱਤਾ ਗਿਆ ਬਿਜਲੀ ਬੁਹਾਗ ਦੇ ਸਾਥੀ ਦੱਸ ਕੇ ਗਏ ਨੇ ਕਿਵੇਂ ਉਹਨਾਂ ਦੇ ਜਾਇਦਾਦਾਂ ਨੂੰ ਕੋਟੀਆਂ ਦੇ ਭਾਅ ਸਰਕਾਰ ਵੇਚਣ ਵਾਸਤੇ ਤਿਆਰ ਹੈ ਅੱਜ ਸੇ ਸੂਲਤਾ ਦਾ ਕਿਵੇਂ ਖਾਤਮਾ ਕੀਤਾ ਜਾ ਰਿਹਾ ਅੱਜ ਸਿੱਖਿਆ ਜਿਹਨੂੰ ਕਦੇ ਕਹਿੰਦੇ ਸੀ ਸਿੱਖਿਆ ਵਿਚਾਰੀ ਪਰਉਪਕਾਰੀ ਅੱਜ ਪਰਉਪਕਾਰੀ ਨਹੀਂ ਅੱਜ ਸਿੱਖਿਆ ਦਾ ਵਪਾਰੀਕਰਨ ਕੀਤਾ ਜਾ ਰਿਹਾ ਹੈ ਅੱਜ ਜਿਹੜੇ ਮਾੜੇ ਮੋਟੇ ادارے ਲੋਕਾਂ ਨੂੰ ਗਰੀਬ ਗੁਰਬੀ ਨੂੰ ਸਹੂਲਤ ਦਿੰਦੇ ਸੀਗੇ ਅੱਜ ਉਹਨਾਂ ਸਾਰੇ ਅਦਾਰਿਆਂ ਨੂੰ ਆਦਾਨੀਆਂ ਤੇ ਹਵਾਨੀਆਂ ਦੀ ਝੋਲੀ ਪਾਇਆ ਜਾ ਰਿਹਾ ਹੈ ਅੱਜ ਕਦੇ ਤੁਸੀਂ ਸੋਚਿਆ ਸੀ ਬੇ ਰੇਲ ਪਟੜੀ ਹਿੰਦੁਸਤਾਨ ਦੀ ਸਰਕਾਰ ਵੀ ਹੋਵੇ ਤੇ 150 ਟ੍ਰੇਨ ਆਦਾਨੀਆਂ ਤੇ ਹਵਾਨੀਆਂ ਦੀ ਭੱਜ ਨਹੀਂ ਹੋਵੇ ਇੰਡੀਅਨ 에ਅਰਲਾਈਨ ਵਰਗਾ ਆਧਾਰਾ ਜਿਹੜਾ ਕਦੇ ਟਾਟਾ ਤੋਂ ਖਰੀਦਿਆ ਸੀਗਾ ਅੱਜ ਮੁੜ ਕੇ ਟਾਟਾ ਦੀ ਝੋਲੀ ਪਾ ਦਿੱਤਾ ਗਿਆ ਹੈ ਬੈਂਕ ਜਿਹੜੇ ਕਦੇ ਨੈਸ਼ਨਲਾਈਜ਼ ਹੋਏ ਸੀਗੇ ਅੱਜ ਇੱਕ ਬੈਂਕ ਨੂੰ ਦੂਜੇ ਬੈਂਕ 'ਚ ਮੱਦ ਕੀਤਾ ਜਾ ਰਿਹਾ ਹੈ ਅੱਜ ਸਵੇਦਨ ਸੀ ਸਾਡਾ ਆਰਮੀ ਦੇ ادارے ਦਾ ਅੱਜ ਅਗਨੀ ਵੀਰ ਦੇ ਤੌਰ ਤੇ ਭਰਤੀ ਕਰਕੇ ਅੱਜ ਉਸ ادارے ਨੂੰ ਵੀ ਦਾਤੇ ਲਾਇਆ ਹੋਇਆ ਹੈ ਇਸ ਕਰਕੇ ਜਦੋਂ ਹਾਲਾਤ ਇਹੋ ਜਿਹੇ ਹੋਣ ਤਾਂ ਲਾਜ਼ਮੀ ਤੌਰ ਤੇ ਇਸ ਏਕੇ ਨੂੰ ਵਿਸ਼ਾਲ ਤੋਂ ਵਿਸ਼ਾਲ ਕਰਨ ਦੀ ਲੋੜ ਹੈ ਨਾ ਕਿ ਅੱਜ ਲਕੀਰਾ ਖਿੱਚਣ ਦੀ ਲੋੜ ਹੈ ਇਸ ਕਰਕੇ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ ਜਿਹੜੇ ਇਸ ਕੇਰੇ ਤੋਂ ਅਜੇ ਵੀ ਬਾਹਰ ਬੈਠੇ ਨੇ ਜਿਨ੍ਹਾਂ ਨੇ ਆਪਣੇ ਆਪਣੇ ਤੌਰ ਤੇ ਆਪਣੇ ਦਮਗੱਜ ਦੇ ਤੌਰ ਦੇ ਉੱਤੇ ਸਾਰਿਆਂ ਨੇ ਆਪਣੀ ਤਾਕਤ ਨੂੰ ਪਹਿਚਾਣ ਲਿਆ ਹੈ ਤੇ ਸਾਰਿਆਂ ਨੇ ਸੜਕਾਂ ਤੇ ਨਿੱਤਰ ਕੇ ਵੇਖ ਲਿਆ ਹੈ ਤੇ ਅੱਜ ਹੱਲ ਇਹੀ ਹੈ ਇਸ ਸਰਕਾਰ ਦੇ ਖਿਲਾਫ ਲੜਾਈ ਲੜਨ ਦਾ ਤੇ ਇਸ ਏਕੇ ਨੂੰ ਹੋਰ ਵੱਡਾ ਕਰੀਏ ਇਸ ਏਕੇ ਨੂੰ ਹੋਰ ਵਿਸ਼ਾਲ ਕਰੀਏ ਦੇਉਨਾ ਪਹਿਣਾ ਪ੍ਰਾਮਾ ਨੂੰ ਅਪੀਲ ਕਰਦੇ ਆ ਸਾਰੀਆਂ ਜਥੇਬੰਦੀਆਂ ਨੂੰ ਜਿਹੜੀਆਂ ਸਾਂਝੇ ਫਰੰਟ ਤੋਂ ਬਾਹਰ ਨੇ ਉਹਨਾਂ ਨੂੰ ਵੀ ਦੇ ਵਿਚਾਣਾ ਚਾਹੀਦਾ ਹੈ ਤਾਂ ਹੀ ਇਸ ਸਰਕਾਰ ਦਾ ਟਕਰਾ ਕੀਤਾ ਜਾ ਸਕਦਾ ਹੈ ਜਿਹੜੀ ਸਰਕਾਰ ਬਿਲਕੁਲ ਮੋਦੀ ਦੇ ਭਗ ਜਿੰਨਾ ਤੇ ਚੱਲ ਰਹੀ ਸਰਕਾਰ ਹੈ ਪੰਜਾਬ ਦੀ ਇਹ ਕਰਕੇ ਸਾਡੇ ਸਾਂਝੇ ਫਰੰਟ ਨੇ ਇਸ ਕਾਦਾ ਫੈਸਲਾ ਕੀਤਾ ਹੈ ਅੱਜ ਜਿਸੀ ਰੈਲੀ ਤੋਂ ਬਾਅਦ ਜਦੋਂ ਮਾਰਚ ਕਰਨਾ ਹੈ ਸਾਡੀ ਧਿਆਨ ਨਾਲ ਸੁਣਨਾ ਹੈ ਅਸੀਂ ਉਹਦੇ ਦਸਤਾਵੇਜ਼ ਦਾ ਘਰਾਓ ਕਰਨਾ ਹੈ ਜੇ ਇਹ ਵੀ ਬੈਲੀਵੈਟ ਰਸਤੇ ਧੋਣਗੇ ਉਹ ਬੈਲੀਵੈਟ ਚੁੱਕੇ ਜਾਣਗੇ ਕੋਈ ਬੈਲੀਵੈਟ ਰਸਤੇ ਨਹੀਂ ਲੈਣ ਦੇਵਾਂਗੇ ਦੂਜਾ ਸਾਡਾ ਐਲਾਨ ਇਹ ਹੈ ਬਈ ਹੁਣ ਜਿਹੜੇ ਮੰਤਰੀ ਥੱਲੇ ਸਹੂਲਤਾਂ ਮੰਗ ਰਹੇ ਨੇ ਡੇਢ ਦਿੱਸੋਂ ਦਾ ਕਾਫਲਾ ਲੈ ਕੇ ਦਸੰਬਰ ਮਹੀਨੇ ਲਿਆ ਡੇਟਾ ਤੁਹਾਨੂੰ ਜਲਦੀ ਮੀਟਿੰਗ ਕਰਕੇ ਐਲਾਨ ਕਰ ਦੇਵਾਂਗੇ ਪਰ ਇਹ ਫੈਸਲਾ ਕਰ ਲਿਆ ਹੈ ਦਸੰਬਰ ਮਹੀਨੇ ਚ ਇਹਨਾਂ ਦੀਆਂ ਮੰਤਰੀਆਂ ਦੇ ਅਲੀਸ਼ਾਨ ਕੋਠਿਆਂ ਦਾ ਘਰਾਓ ਕਰਨ ਦਾ ਫੈਸਲਾ ਕੀਤਾ ਸਾਰੀਆਂ ਦੀਆਂ ਕੋਠਿਆਂ ਦਾ ਘਰਾਓ ਕਰਾਂਗੇ ਦੇਉਦੇ ਨਾਲ ਹੀ ਅਗਲਾ ਐਲਾਨ ਜਿਹੜਾ ਅਸੀਂ ਜਲਦੀ ਕਰ ਦੇਣਾ ਬੇ ਰੈਲੀ ਹੁਣ ਇੱਕ ਦੋ ਦਿਨ ਦੀ ਨਹੀਂ ਇਹ ਰੈਲੀਆਂ ਆਣ ਮਿੱਥੇ ਸਮੇਂ ਦਾ ਮੋਰਚਾ ਨਾ ਕੇ ਲੜਾਂਗੇ ਇਹਨਾਂ ਬੇਈਮਾਨਾਂ ਦੇ ਖਿਲਾਫ ਜਿਨ੍ਹਾਂ ਨੇ ਸਾਨੂੰ ਸਦਾਸੀ ਲੋਕਾਂ ਨੇ ਵਿਸ਼ੇਸ਼ ਤੌਰ ਤੇ ਖਾਨਾ ਨੇ ਜੋ ਸਾਨੂੰ ਠੇਕ ਦਿੱਤੀ ਹੈ ਉਹਨੂੰ ਲੈ ਕੇ ਅੱਗੇ ਵਧਣ ਦਾ ਯਤਨ ਕਰਾਂਗੇ ਇਹਨਾਂ ਸ਼ਬਦਾਂ ਦੇ ਨਾਲ ਫਾਕਿਰ ਕੁਠੀ ਸਾਹਿਬੇ ਆਇਓ ਹੁਣ ਤੁਹਾਨੂੰ ਆਪਣੀ ਆਪਣੀ ਜਥੇਬੰਦੀ ਵਿਖੋ ਆ ਕੋਈ ਸਾਥੀ ਵੱਖਾ ਨਾ ਜਾਇਓ ਸਭ ਕੋ ਮੋਰੇ ਸਾਥੀ ਤਨੂਰ ਵਾਲੇ ਹੋਣਗੇ ਜਿਨ੍ਹਾਂ ਦਾ ਧੰਨਵਾਦ ਕਰਦੇ ਆਂ ਤੂਰੀ ਵਾਲਿਆਂ ਦਾ ਬਈ ਜਿਨ੍ਹਾਂ ਨੇ ਬਹੁਤ ਵਧੀਆ ਇਹ ਪ੍ਰਬੰਧ ਕੀਤੇ ਨੇ ਉਹਨਾਂ ਸਾਰੇ ਸਾਥੀਆਂ ਦਾ ਧੰਨਵਾਦ ਨੇ ਤੇ ਤੁਸੀਂ ਇਸ ਕਰ ਤੋਂ ਵੀ ਹਲਾਇਨ ਹੋਵੋਗੇ ਰੈਲੀ ਸ਼ੁਰੂ ਹੋਣ ਤੋਂ ਲੈ ਕੇ ਰੈਲੀ ਖਤਮ ਹੋਣ ਤੱਕ ਤੁਹਾਡੇ ਸਾਹਮਣੇ ਵੱਡੇ ਤੋਂ ਵੱਡੇ ਕਾਫਲੇ ਆ ਰਹੇ ਨੇ ਇਹ ਕਰਕੇ ਕਾਫਲੇ ਇੰਝ ਹੀ ਚੱਲਣਗੇ ਹੁਣ ਜੇ ਉਹ ਸਾਥੀ ਨੇ ਚੱਲਣਾ ਹੈ ਤਨੂਰ ਵਾਲੇ ਸਾਥੀ ਦੋ ਤਿੰਨ ਮੋੜੇ ਅਗਵਾਈ ਕਰਨਗੇ ਤੇ ਮੋੜੇ ਸਾਝੇ ਫੜਦਾ ਬੈਨਰ ਹੋਊਗਾ ਲੀਡਰਸ਼ਿਪ ਹੋਊਗੀ ਦੇਵਦੀ ਕੋਠੀ ਮਰਨੂ ਜਿੱਥੇ ਉਹਦਾ ਦਫ਼ਤਰ ਹੈ ਉਹ ਦਫ਼ਤਰਾਂ ਜਾ ਕੇ ਕਰਾਓ ਕਰਾਂਗੇ ਉੱਥੇ ਸਮਾਪਤੀ ਕੀਤੀ ਜਾਵੇਗੀ ਇਹਨਾਂ ਸ਼ਬਦਾਂ ਨਾਲ ਜੈ ਜਨਤਾ ਜੈ ਸੰਗਠਨ ਲੜਨ ਵਾਲੇ ਲੋਕਾਂ ਦੀ